ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਰਾਈ ਵਾਲੇ ਤੋਂ, ਮੁਕਤਸਰ ਜ਼ਿਲ੍ਹੇ ਦਾ ਦੋਸਤੋ ਇਹ ਪਿੰਡ ਹੈਗਾ, ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ ਇਸ ਪਿੰਡ ਨੂੰ। ਬਾਈ ਦਾ ਖੇਤੀਬਾੜੀ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਆ ਦੋਸਤੋ, ਇੱਕ ਜਰਸੀ ਸੂਈ ਸਵਾਈ ਤੇ ਇੱਕ ਦੋਸਤੋ ਐਚ ਐਫ ਕ੍ਰਾਸ ਵਹਿੜ ਆ ਦੋਸਤੋ, ਇਹ ਗੱਭਣ ਆ। ਪ੍ਰੋਪਰ ਜਾਣਕਾਰੀ ਦੋਸਤੋ ਦੋਨਾਂ ਨਗਾਂ ਦੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਵੀਰੇ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਸੁਰਿੰਦਰ ਸਿੰਘ।
ਸੁਰਿੰਦਰ ਸਿੰਘ, ਠੀਕ ਆ ਬਾਈ ਸੁਰਿੰਦਰ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਹਾਂਜੀ। ਨੰਬਰ ਅਠਾਨਵੇਂ ਅੱਠ ਤਿਰਾਸੀ ਦਸ ਤਿੰਨ ਸੌ ਉਣੰਜਾ ਵੀ।
ਠੀਕ ਆ। ਤੇ ਬਾਈ ਸੁਰਿੰਦਰ, ਇਹ ਦੋਨੇ ਨਗ ਆਪਣੇ ਘਰ ਦੇ ਆ?
ਹਾਂਜੀ ਵੀਰੇ, ਘਰ ਦੇ ਆ।
ਠੀਕ ਆ। ਜਰਸੀ ਦੀ ਗੱਲ ਕਰ ਲਈਏ ਬਾਈ, ਕਿੰਨਵਾਂ ਸੂਆ ਸੂਈ ਹੈ?
ਜਰਸੀ ਦੂਜਾ ਸੂਆ ਸੂਈ ਹੈ ਬਾਈ।
ਠੀਕ ਆ।
ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ, ਹੁਣ ਦੂਜੇ ਸੂਏ ਕੱਲ ਸੂਈ ਹੈ ਸਵੇਰ ਦਸ ਕੁ ਵਜੇ।
ਠੀਕ ਠੀਕ ਆ ਬਾਈ।
ਜੇਰ ਵੀ ਆ ਬੱਠਲ ਚ ਆਪਣੀ ਚ ਪਈ ਆ।
ਜੇਰ ਹਜੇ ਪਈ ਆ ਜਾਣੀ ਕਿ।
ਹਾਂਜੀ।
ਠੀਕ ਆ। ਤੇ ਸੁਬਾਹ ਬਾਈ ਦੁੱਧ ਕਿੰਨਾ ਕੱਢਿਆ ਆਪਾਂ?
ਸੁਬਾਹ ਬਾਈ ਬੱਚੇ ਨੂੰ ਜਗਾ ਕੇ ਤਿੰਨ ਕਿਲੋ ਬੋਲਾ ਕੱਢਿਆ ਗਿਆ।
ਠੀਕ ਆ।
ਹਾਂਜੀ ਵੀਰੇ।
ਲਓ ਵੀ, ਬੱਚਾ ਕੀ ਦੇਤਾ ਬਾਈ?
ਬੱਚਾ ਬੱਚਾ ਵੀਰੇ।
ਬੱਚੇ ਨੂੰ ਜਨਮ ਦਿੱਤਾ।
ਹਾਂਜੀ ਵੀਰੇ।
ਲਓ ਵੀ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਦੋਸਤੋ, ਰੰਗ ਬਾਜ ਵਹਿੜ ਆ ਦੋਸਤੋ। ਜੇ ਗੱਲ ਕਰੀਏ ਨਾ, ਸੋਹਣੇ ਬੱਚੇ ਪਾ ਦੂ ਜਿਹੜਾ ਵੀਰ ਚੰਗੇ ਸੀਮਨ ਲਵਾਉਂਦਾ। ਇਹ ਐਤਕੀ ਦੋਸਤੋ ਬੱਚੇ ਨੂੰ ਜਨਮ ਦਿੱਤਾ, ਵੇਖ ਸਕਦੇ ਆ। ਫੇਸ ਨਹੀਂ ਨਿਗਾਹ ਮਾਰੀਏ ਤਾਂ ਦੋਸਤੋ ਫੇਸ ਵੇਖ ਸਕਦੇ ਆ, ਜਰਸੀ ਪੱਖ 'ਚ ਪੈਂਦੀ ਹੈ ਦੋਸਤੋ, ਵੇਖ ਸਕਦੇ ਆ। ਕੱਦ ਕਾਠ ਪੂਰਾ ਚੰਗਾ, ਵੇਲ ਵੂਲ ਚੰਗੀ ਆ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ। ਨੇੜੇ ਹੋ ਕੇ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ ਦੋਸਤੋ। ਨਾੜਾਂ ਵੇਖੋਗੇ ਨਾ ਹਵਾਨੇ ਤੇ, ਬਹੁਤ ਸੋਹਣੀਆਂ ਠਾਈਆਂ ਹੋਈਆਂ ਤੇ ਚਵਾਈ ਹੋਈ ਹੋਈ ਆ ਦੋਸਤੋ। ਜੇ ਗੱਲ ਕਰੀਏ ਟਾਈਮ ਲਗਭਗ ਦਸ ਸਾਢੇ ਦਸ ਦਾ ਟਾਈਮ ਆ, ਕਿਉਂਕਿ ਚਵਾਈ ਹੋਈ ਨੂੰ ਥੋੜਾ ਸਮਾਂ ਹੋਇਆ ਤੇ ਆਥਣ ਨੂੰ ਬਾਈਆਂ ਦਾ ਹਵਾਨਾ ਸੋਹਣਾ ਬਣਾ ਜਾਂਦੀ ਆ। ਵੇਖ ਸਕਦੇ ਆ, ਫਿਕਸ ਜਿਹਾ ਹੀ ਹਵਾਨਾ ਕਰਮ ਵਾਲੀ ਦਾ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਹੈ ਚੰਗਾ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਜਿਹੜੀ ਕਰਵਾ ਦਿੰਦੇ ਆ। ਦੇਖ ਸਕਦੇ ਆ ਸੋਹਣਾ ਥਣ ਆ ਦੋਸਤੋ ਹੱਥੀ ਚਵਾਈ ਵਾਲਾ, ਤੇ ਨਾੜਾਂ ਇਧਰਲੇ ਪਾਸੇ ਵੇਖ ਸਕਦੇ ਆ, ਬਹੁਤ ਸੋਹਣੀਆਂ ਠਾਈਆਂ ਹੋਈਆਂ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ, ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ। ਦੂਜਾ ਸੂਆ ਸੂਈ ਆ। ਪਹਿਲੇ ਸੂਏ ਬਾਈਆਂ ਦਾ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਇਹਨੇ, ਤੇ ਐਤਕੀ ਵੀ ਅਨੁਮਾਨ ਆ ਵੀ ਪੰਦਰਾਂ ਲੀਟਰ ਦੇ ਲਗਭਗ ਇਹਨੇ ਦੁੱਧ ਪਾ ਦੇਣਾ, ਕਿਉਂਕਿ ਦੂਜਾ ਸੂਆ ਸੂਈ ਆ। ਬਾਕੀ ਸੇਵਾ ਸੰਭਾਲ ਤੇ ਨਿਰਭਰ ਹੁੰਦਾ। ਲੈ ਬਈ ਖੋਲ ਲਈ ਇਹਨੂੰ, ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਸੋਹਣਾ ਕਰਮ ਵਾਲੀ ਨੇ ਹਵਾਨਾ ਤਿਆਰ ਕੀਤਾ ਹੋਇਆ ਫਿਕਸ ਜਿਹਾ।
ਦੇਖ ਸਕਦੇ ਆ ਕੱਦ ਕਾਠ ਨੀ ਨਿਗਾਹ ਮਾਰੋਗੇ, ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਜਰਸੀ ਦੇ ਚੰਗੇ ਬੱਚੇ ਪਾ ਸਕਦੀ ਹੈ ਜੇ ਕੋਈ ਵੀਰ ਚੰਗੇ ਸੀਮਨ ਲਵਾਉਂਦਾ, ਕਿਉਂਕਿ ਵੇਲ ਕੱਦ ਨਹੀਂ ਨਿਗਾਹ ਮਾਰੀਏ ਤਾਂ ਸੋਹਣਾ। ਬਾਕੀ ਦੋਸਤੋ ਹਵਾਨਾ ਵੀ ਸੋਹਣਾ ਤਿਆਰ ਕੀਤਾ ਹੋਇਆ, ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਹੈ ਜਿਹੜੇ ਵੀਰ ਦੇ ਪਸੰਦ ਹੋਵੇ। ਚਵਾਈ ਚੂਈ ਦੀ ਗੱਲ ਕਰੀਏ ਨਾ, ਠੰਡੀ ਸੀਲ ਆ ਬਾਈ ਇਹਦਾ, ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਵੇਖ ਸਕਦੇ ਬਗੈਰ ਬੱਚੇ ਤੋਂ। ਦੇਖ ਸਕਦੇ ਹੋ ਧਾਰਾਂ ਦੂਜਿਆਂ ਨੇ ਮਾਰਦੇ, ਦੇਖ ਸਕਦੇ ਕੋਈ ਨਿਆਣਾ ਨਹੀਂ ਲਾਇਆ, ਬਹੁਤ ਸੋਹਣੀ ਧਾਰ ਆ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਈ ਰੇਟ ਕੀ ਰਹੂਗਾ ਇਹਦਾ?
ਮੁੱਲ ਇਹਦਾ ਬਾਹਠ ਹਜ਼ਾਰ ਬਈ।
ਬਾਹਠ ਹਜ਼ਾਰ। ਠੀਕ ਠੀਕ ਆ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ।
ਲਓ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈਆਂ ਦਾ, ਬਾਹਠ ਹਜ਼ਾਰ ਰੁਪਏ ਰੇਟ ਆ। ਜਿਹਦੇ ਵੀ ਜਿਹੜੇ ਵੀਰ ਦੇ ਦੋਸਤੋ ਜਰਸੀ ਪਸੰਦ ਹੋਵੇ ਤਾਂ ਤੁਸੀਂ ਚਵਾਈ ਕਰ ਸਕਦੇ ਆ, ਕਿਉਂਕਿ ਸੂਈ ਸਵਾਈ ਆ। ਐਚ ਐਫ ਦੀ ਆਪਾਂ ਜਾਣਕਾਰੀ ਬਾਈ ਤੋਂ ਲੈ ਲੈਣੀ। ਬਾਈ ਸੁਰਿੰਦਰ, ਇਹਦੀ ਗੱਲ ਕਰ ਲਈਏ ਐਚ ਐਫ ਦੀ, ਇਹ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਦੂਜਾ ਸੂਆ ਸੂਗੀ ਬਈ।
ਠੀਕ ਆ।
ਹਾਂਜੀ, ਦਿਨ ਇਹਦੇ ਵੀਰੇ ਪੰਦਰਾਂ ਪਏ ਹੈਗੇ।
ਦਿਨ ਕਿੰਨੇ ਪਏ ਆ ਬਈ ਇਹਦੇ? ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ।
ਹਾਂ, ਪੰਦਰਾਂ ਦਿਨਾਂ ਦੀ ਕੱਚੀ।
ਠੀਕ ਆ, ਜਾਣੀ ਕਿ ਆਪਾਂ ਜਰਸੀ ਦੀ ਵੀਡੀਓ ਕਵਰ ਕਰਨ ਮਾਰੇ ਇਹਦੇ ਵਿੱਚ ਵਿਖਾ ਦਿੰਨੇ ਆ।
ਹਾਂ, ਉਹ ਤਾਂ ਵਿਖਾਤੀ ਬਈ, ਉਹ ਕੋਈ ਇਹਦਾ ਹੈ ਨਹੀਂ ਸੀ ਐਡਾ ਮਾੜਾ।
ਠੀਕ ਆ ਠੀਕ ਆ। ਤੇ ਦੁੱਧ ਕਪੈਸਿਟੀ ਕੀ ਆ ਬਾਈ ਇਹਦੀ?
ਚਲੋ ਮੈਂ ਕਿਹਾ ਦੁੱਧ ਇਹਦੀ ਵੀਹ ਬਾਈ ਕਿਲੋ ਪਰ ਬੜੇ ਆਰਾਮ ਨਾਲ ਦਿੰਦੀ ਹੈ ਪਹਿਲੇ ਸੂਏ।
ਠੀਕ ਆ, ਪਹਿਲੇ ਸੂਏ।
ਹਾਂ ਬਈ,
ਠੀਕ ਆ। ਤੇ ਐਤਕੀ ਅਨੁਮਾਨ ਆ ਵੀ ਜ਼ਿਆਦਾ ਦੇ ਦੂਗੀ ਬਈ?
ਹਾਂ ਹਾਂ ਦੇਣਾ ਚਾਹੀਦਾ ਬਈ, ਸੇਵਾ ਸੁਵਾ ਬਹੁਤ ਸੋਹਣੀ ਕੀਤੀ ਆ।
ਠੀਕ ਆ
ਹਾਂ, ਟ੍ਰਾਂਜੈਕਸ਼ਨ ਦੇ ਗੱਟੇ ਪਏ ਆ, ਤਿੰਨ ਪਾਤੇ ਆ, ਤੇ ਬਾਕੀ ਹੋਰ ਬਹੁਤ ਵਧੀਆ ਸਮਾਨ ਦਿੱਤਾ ਹੈਗਾ, ਤੇਲ ਘਿਓ ਵੀ।
ਠੀਕ ਆ, ਠੀਕ ਠੀਕ।
ਹਾਂਜੀ,
ਲਓ ਬਈ ਬਾਈ ਦਾ ਖੇਤੀਬਾੜੀ ਦਾ ਕੰਮ ਆ, ਕਿਉਂਕਿ ਕੋਈ ਵਪਾਰ ਦਾ ਕੰਮ ਨਹੀਂ ਜੇ ਆਪਾਂ ਗੱਲ ਕਰੀਏ, ਕਿਉਂਕਿ ਸੇਵਾ ਸੰਭਾਲ ਬਾਈ ਦੱਸਦਾ ਚੰਗੀ ਹੋਈ ਆ। ਐਤਕੀ ਅਨੁਮਾਨ ਆ ਵੀ ਸੋਹਣਾ ਦੁੱਧ ਪਿਆ ਜੂ। ਪਹਿਲੇ ਸੂਏ ਵੀਹ ਬਾਈ ਲੀਟਰ ਦੁੱਧ ਕੱਢਿਆ ਇਹਨੇ। ਕੋਈ ਛੋਟੇ ਕੱਦ ਕਾਠ ਵਾਲੀ ਵੀ ਨਹੀਂ ਕਹਿ ਸਕਦੇ, ਮੀਡੀਅਮ ਕੱਦ ਦੇ ਵਿੱਚ ਕਹਿ ਸਕਦੇ ਆ ਆਪਾਂ। ਤੇ ਵੇਲ ਵੂਲ ਚੰਗੀ ਆ। ਥਣ ਹਵਾਨੇ ਦੀ ਗੱਲ ਕਰੀਏ ਨਾ ਦੋਸਤੋ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਹੱਥੀ ਚਵਾਈ ਵਾਲਾ ਥਣ ਲੱਗਿਆ ਤੇ ਪੰਦਰਾਂ ਦਿਨਾਂ ਦੀ ਕੱਚੀ ਆ ਇਹ। ਥੋੜ੍ਹਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ, ਵੈਸੇ ਸੀਲ ਸਾਊ ਆ ਬਾਈ, ਹੱਥ ਮਾਰ ਰਿਹਾ ਸੀ, ਦੇਖ ਸਕਦੇ ਆ।
ਥੋੜ੍ਹੀ ਡਰਦੀ ਆ ਕੈਮਰੇ ਤੋਂ।
ਸੋਹਣਾ ਦੋਸਤੋ ਹੱਥੀ ਚਵਾਈ ਵਾਲਾ ਥਣ ਲੱਗਿਆ। ਬਾਕੀ ਤੁਹਾਨੂੰ ਦੋਨੇ ਪਾਸਿਆਂ ਤੋਂ ਜੱਜਮੈਂਟ ਕਰਾ ਦਿੰਦੇ ਆ। ਥੋੜਾ ਜਿਹਾ ਕ੍ਰੋਸ ਪਨ ਜ਼ਰੂਰ ਆ, ਦੇਖ ਸਕਦੇ ਆ। ਹਵਾਨਾ ਕਰਮ ਵਾਲੀ ਦਾ ਇਹਦਾ ਹੀ ਫਿਕਸ ਹੈ, ਕੋਈ ਟੁੱਟਮਾ ਨਹੀਂ, ਕੋਈ ਗੱਲ ਕਰੀਏ ਫੋੜ ਛਾਂਗ ਹੈ ਨਹੀਂ ਗੀ, ਬਿਲਕੁਲ ਸੇਮ ਸਾਈਜ਼ ਦੇ ਵਿੱਚ ਥਣ ਆ, ਦੇਖ ਸਕਦੇ। ਫੇਸ ਨਹੀਂ ਨਿਗਾਹ ਮਾਰ ਸਕਦੇ ਆ ਤੇ ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ,
ਹਾਂ, ਸੀਲ ਠੰਡੀ ਵੀ ਬਹੁਤ, ਕੋਈ ਚੱਕਰ ਨਹੀਂ ਹੈ।
ਦੇਖ ਸਕਦੇ ਆ। ਬਾਈ ਹੱਥ ਮਾਰਿਆ, ਸੀਲ ਸਾਊ ਇਹ ਵੀ ਬਹੁਤ ਆ।
ਹੂੰ
ਬਾਕੀ ਥਣ ਵੀ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ ਥਣ ਆ। ਲੈ ਵੀ ਇਹਦਾ ਵੀ ਇੱਕ ਵਾਰੀ ਗੇੜਾ ਕਢਾ ਦੀ।
ਹਾਂ,
ਪੰਦਰਾਂ ਦਿਨਾਂ ਦੀ ਬਾਈਆਂ ਦਾ ਇਹ ਕੱਚੀ ਆ। ਤੁਰੀ ਜਾਂਦੀ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੋ ਜਾਣੀ ਆ, ਕਿਉਂਕਿ ਹਜੇ ਹਵਾਨੇ ਦੇ ਵਿੱਚ ਢਿੱਲ ਪਈ ਆ। ਅਨੁਮਾਨ ਆ ਵੀ ਪੰਦਰਾਂ ਦਿਨਾਂ ਜਾਂਦੀ ਆ ਤਾਂ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ, ਦੇਖ ਸਕਦੇ ਆ।
ਬਈ ਇਹਦਾ ਕੀ ਰੇਟ ਕਰਾਂਗੇ?
ਇਹਦਾ ਮੁੱਲ ਬਸ ਲੈਣ ਦੇਣ ਪੈਂਹਠ ਹਜ਼ਾਰ ਰੁਪਏ ਕਰਾਂਗੇ।
ਇਹਦਾ ਲੈਣ ਦੇਣ ਪੈਂਹਠ ਹਜ਼ਾਰ।
ਹਾਂਜੀ।
ਲਓ ਬਈ, ਬਾਈਆਂ ਦਾ ਰੇਟ ਦੋਨਾਂ ਦੀ ਜੇ ਗੱਲ ਕਰੀਏ ਨਾ ਜਾਇਜ਼ ਹੀ ਆ। ਤੇ ਸੀਲ ਸਾਊ ਦੀ ਗੱਲ ਕਰੀਏ ਨਾ, ਸੀਲ ਸਾਊ ਬਹੁਤ ਆ।
ਆ ਚੱਲ।
ਦੇਖ ਸਕਦੇ ਆ ਹਵਾਨੇ 'ਚ ਬਾਈ ਢਿੱਲ ਵਿਖਾ ਰਿਹਾ, ਵਿਖਾਇਓ ਮਾੜਾ ਜੀ ਬਾਈ। ਦੇਖ ਸਕਦੇ ਆ ਹਜੇ ਢਿੱਲ ਕਾਫੀ ਪਈ ਆ, ਅਨੁਮਾਨ ਆ ਵੀ ਪੰਦਰਾਂ ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਤੇ ਇਹਦਾ ਰੇਟ ਦੋਸਤੋ ਪੈਂਹਠ ਹਜ਼ਾਰ ਰੁਪਈਆ ਤੇ ਜਰਸੀ ਦਾ ਹੈਗਾ ਬਾਹਠ ਹਜ਼ਾਰ ਰੁਪਈਆ। ਜਰਸੀ ਦੀ ਬਾਈ ਜੇਰ ਰੱਖੀ ਬੈਠਾ, ਉਹ ਤੁਹਾਨੂੰ ਵਿਖਾ ਦਿੰਦੇ ਆ ਬੱਠਲ ਦੇ ਵਿੱਚ। ਆਹ ਦੇਖ ਸਕਦੇ ਆ ਜੇਰ ਪਈ। ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਜਿਹੜੇ ਵੀਰ ਨੇ ਖਰੀਦਣਾ ਹੋਵੇ ਕੋਈ ਵੀ। ਦੋਸਤੋ ਜਰਸੀ ਦੀ ਗੱਲ ਕਰ ਲਈਏ, ਇਹ ਸੂਈ ਸਵਾਈ ਆ, ਚਵਾਈ ਤੁਸੀਂ ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਬੱਚਾ ਬੱਚਾ ਮਗਰ। ਤੇ ਐਚ ਐਫ ਦੋਸਤੋ ਗੱਭਣ ਆ, ਇੱਥੇ ਆਪਦੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਆ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ, ਪਿੰਡ ਕਰਾਈ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।